ਆਹ ਵੇਖ ਲਿਓ ਜੇ ਭਾਈ, ਆ ਉਹ ਸਾਹਮਣੇ ਉਹ ਜਿਹੜਾ ਪਾਣੀ ਦੇ ਉੱਤੇ ਜ਼ੂਮ ਕਰ ਲਿਓ ਜੇ, ਉਹ ਤਰਥੱਲੀ ਜੀ ਮੱਚੀ ਪਈ ਹੈ।
ਇੱਥੇ ਇੱਟਾਂ ਨੇ।
ਇੱਥੇ ਇੱਟਾਂ ਨੇ ਤੇ ਇਹਨਾਂ ਦਾ ਘਰ ਸੀਗਾ।
ਕੋਠੇ ਨਹੀਂ।
ਉਰੇ ਆਜੋ ਮਾੜਾ ਜਿਹਾ। ਇਹਨਾਂ ਦਾ ਘਰ ਸੀਗਾ, ਝਾਕਿਓ ਜੇ ਉਧਰ ਨੂੰ। ਇਹਨਾਂ ਦਾ ਘਰ ਸੀ, ਹੁਣ ਇਹ ਵਿਚਾਰੇ ਕਿੱਥੇ ਰਹਿਣ? ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਵਿਖਾ ਦਿਆਂ, ਆਹ ਵਿਖਾ ਦਿਓ ਜੇ ਮਾੜਾ ਜਿਹਾ। ਉਹ ਜਿਹੜਾ ਦੂਜਾ ਲੱਗਿਆ ਹੋਇਆ ਖੰਭਾ ਜਿਹਾ, ਉਹ ਸਾਹਮਣੇ ਬਿਜਲੀ ਵਾਲੇ ਉਧਰ ਵਿਖਾਓ ਵੀ ਉਧਰ, ਉਹ ਸਾਹਮਣੇ ਦੂਜਾ, ਇੱਕ ਆ ਪਹਿਲਾ, ਇੱਕ ਦੂਜਾ। ਇਹ ਦੂਜੇ ਤੋਂ ਪਰਲੇ ਪਾਸੇ ਦਰਿਆ ਹੈ।
ਉਹਦੇ ਤੋਂ ਪਰੇ ਦਰਿਆ ਸੀ, ਹੁਣ ਹੁਣ ਤਾਂ ਸਾਰੇ ਉਰੇ ਦਰਿਆ ਆ ਗਿਆ।
ਇਹ ਦੂਜੇ ਤੋਂ ਪਰਲੇ ਪਾਸੇ ਦਰਿਆ ਸੀ। ਆ ਜਿਹੜਾ ਤੁਸੀਂ ਇੱਧਰ ਵੇਖ ਰਹੇ ਹੋ, ਅਸੀਂ ਵਿਚਾਲੇ ਖੜੇ ਹੋਏ ਆ, ਮਤਲਬ ਅਸੀਂ ਪਾਣੀ 'ਚ ਨਹੀਂ ਖੜੇ, ਅਸੀਂ ਨੋਕ ਤੇ ਖੜੇ ਆ। ਇੱਧਰ ਵੀ ਆ ਸਾਰੇ ਤੁਹਾਨੂੰ, ਇੱਧਰ ਵੀ ਦਰਿਆ, ਇੱਧਰ ਵੀ ਦਰਿਆ।
ਸਾਰੇ ਸਾਰੇ ਹੀ ਮਾਰੇ ਗਏ ਜੀ, ਸਾਰੇ ਕਿੰਨਾ ਬੰਦੇ
ਹੁਣ ਤੁਹਾਨੂੰ ਦੱਸਣਾ ਕੀ ਹੈ, ਇੱਧਰ ਆਇਓ ਜੇ ਤੁਸੀਂ। ਇਹਨਾਂ ਦਾ ਇੱਥੇ ਘਰ ਹੈ ਆ ਬੰਨ ਤੋਂ ਪਰਲੇ ਪਾਸੇ ਜਮਾਂ ਹੀ ਨਾਲ।
ਬਾਹਰ ਤੇ ਪਹਿਲੀ ਇੱਧਰ ਸੀਗੇ ਨੇ।
ਜ਼ਮੀਨ ਇੱਧਰ ਹੈ।
ਪਹਿਲੀ ਇੱਧਰ ਸੀ। ਪਹਿਲੀ ਕਿੰਨੇ ਕਿੱਲੇ ਸੀ?
ਢਾਈ ਕਿੱਲੇ ਹੈ ਜੀ ਮੇਰੇ ਕੋਲ।
ਢਾਈ ਕਿੱਲੇ ਗਏ ਤੇ ਘਰ ਤੇਈ ਦਾ ਟੁੱਟਿਆ।
ਟੁੱਟਿਆ ਟੁੱਟਿਆ ਜੀ,
ਅੱਜ ਤੱਕ ਪੈਸਾ ਮਿਲਿਆ ਕਿ ਨਹੀਂ ਤੇਈ ਦਾ?
ਨਹੀਂ ਮਿਲਿਆ ਜੀ ਕੁਛ।
ਚਵਾਨੀ ਨਹੀਂ ਮਿਲੀ ਤੇਈ ਦੀ। ਆਹ ਹਾਲ ਹੈ ਸਾਡੀ ਗਵਰਨਮੈਂਟ ਦਾ। ਅੱਛਾ, ਇਹਨਾਂ ਨੇ ਘਰ ਦਾ ਚਵਾਨੀ ਨਹੀਂ ਦਿੱਤੀ?
ਨਹੀਂ ਮਿਲਿਆ,
ਆ ਢਾਈ ਕਿੱਲਿਆਂ ਦਾ ਕੁਝ ਦਿੱਤਾ ਸੀ ਅਠਾਹਠ ਸੌ ਦੇ ਹਿਸਾਬ ਨਾਲ?
ਨਾ ਨਾ, ਕੁਛ ਨਹੀਂ ਮਿਲਿਆ ਜੀ ਸਾਨੂੰ।
ਨਹੀਂ ਨਹੀਂ ਕੁਛ ਨਹੀਂ ਮਿਲਿਆ, ਨਾ ਨਾ
ਕੁਝ ਨਹੀਂ ਮਿਲਿਆ।
ਸਾਨੂੰ ਸਾਰੇ ਇੱਕ ਹੀ ਆ ਜੀ, ਸਾਨੂੰ ਕਿਸੇ ਨੂੰ
ਕੁਛ ਨਹੀਂ ਮਿਲਿਆ ਜੀ,
ਤੇਈ ਦਾ ਚਵਾਨੀ ਨਹੀਂ ਮਿਲੀ।
ਕੁਛ ਨਹੀਂ ਮਿਲਿਆ। ਨਾ ਜੀ।
ਤੁਹਾਡੀ ਕਿੰਨੀ ਜ਼ਮੀਨ ਸੀ?
ਕੁਛ ਨਹੀਂ ਮਿਲਿਆ। ਸਾਡੀ ਇੱਥੇ ਅੱਠ ਕਿੱਲੇ, ਅੱਠ ਕਿੱਲੇ ਇੱਥੇ
ਇੱਧਰ ਹੀ ਨਾ ਆ। ਇਹਨਾਂ ਨੂੰ ਅੱਠ ਕਿੱਲਿਆਂ ਦਾ ਕੱਖ ਨਹੀਂ ਦਿੱਤਾ ਤੇਈ ਚ, ਤੇ ਹੁਣ ਵੀ ਗਈ।
ਹੁਣ ਤਾਂ ਜਮਾ ਮਾਰੇ ਗਿਆ ਜੀ। ਮਾਨ ਸਾਹਿਬ, ਪਿੰਡ ਦਾ ਨਾਮ ਬੁਲਾ ਦਿਓ ਉਹਨਾਂ ਦਾ, ਪਿੰਡ ਕਿਹੜਾ ਜੀ?
ਹੁਣ ਤੁਹਾਡਾ ਤੁਹਾਡਾ ਪਿੰਡ ਦਾ ਨਾਂ ਕੀ ਬੋਲ ਗਏ?
ਦੀਨੇ ਕੀ।
ਜਿੰਨੇ ਕਦਰ।
ਦੀਨੇ ਕੇ। ਅਸੀਂ ਹਰੀਕੇ ਹੈੱਡ ਤੋਂ ਇੱਧਰ ਆ ਕੇ ਖੜੇ ਆ।
ਰਕਬਾ ਵੀ ਦੀਨੇ ਕੇ? ਹਾਂਜੀ, ਰਕਬਾ ਦੀਨੇ ਕਾ।
ਹਾਂ, ਉਹ ਪਿੰਡ ਦਾ ਜਿੰਨੇ ਕਦਰ, ਜਿੰਨੇ ਕਦਰ, ਜਿੰਨੇ ਕਦਰ।
ਇਹ ਰਕਬਾ ਇਹਨਾਂ ਦਾ ਦੀਨੇ ਕੇ ਦਾ। ਤੁਹਾਡਾ ਵੀ ਬਾਈ ਜੀ ਆਪਣਾ?
ਹਾਂ ਹਾਂ, ਦੀਨੇ ਕੇ ਜੀ।
ਇੱਧਰ ਆਏ ਜੇ ਤੁਸੀਂ ਕਰਾਂ।
ਆਹ ਸਰਪੰਚ ਦਾ ਭਰਾ ਹੈ।
ਹਾਂ, ਸਰਪੰਚ ਸਾਹਿਬ ਸਾਡੇ।
ਇਹਨਾਂ ਦਾ ਸਰਪੰਚ ਸਾਹਿਬ ਦਾ ਵਿਖਾਉਣੇ, ਇਹਨਾਂ ਦਾ ਪਿੰਡ ਹੈ।
ਇਹਨਾਂ ਵੀ ਇਹਨਾਂ ਵੀ ਬਹੁਤ ਰੁੜ ਗਿਆ ਜੀ।
ਹੁਣ ਇਹਨਾਂ ਦੀ ਪੱਚੀ ਕਿੱਲੇ ਤੇਈ ਚ ਗਈ ਆਪਣੀ।
ਤੇਈ ਚ ਵੀ ਗਈ ਹੈ ਜੀ।
ਤੇਈ ਚ ਕਿੰਨੇ ਕਿੱਲੇ ਗਈ?
ਤੇਈ ਚ ਜਿਹੜੀ ਆ ਉਹ ਵੀਹ ਬਾਈ ਕਿੱਲੇ ਥਾਂ ਤੇਈ ਚ ਰੁੜ ਗਿਆ ਸੀਗਾ ਜੀ, ਤੇ ਕੁਛ ਜਾਣੀ ਕਿ ਉਹਦੇ 'ਚ ਰੇਤਾ ਪਾ ਗਿਆ, ਫਿਰ ਉਹਨੂੰ ਰੇਤਾ ਲਾਈ ਬਣਾਈ, ਉਹ ਐਕਟੀ ਪੱਚੀ ਦੇ ਵਿੱਚ ਸਾਰੀ ਰੁੜਦੀ ਜਾਂਦੀ ਹੈ ਜੀ।
ਹਾਂ, ਆ ਪੰਜਾਹ ਕਿੱਲੇ ਮੰਨ ਲਈਏ
ਹਾਂਜੀ, ਤੇ
ਢਾਹ ਲਾਈ, ਢਾਹ ਲੱਗੀ ਪਈ ਜੀ।
ਆਹ ਵੇਖ ਲਓ।
ਵੇਖੋ ਉੱਥੇ ਸਾਡਾ ਬਣਿਆ ਹੋਇਆ
ਉਹ ਚੁਬਾਰਾ
ਆਹ ਚਬਾਰਾ,
ਸਾਰਾ ਥਾਂ ਵੀ ਥਾਂ ਵੀ
ਸਾਹਮਣੇ ਦਿਸਣ ਡਿਆ ਨਾ,
ਅੱਛਾ, ਮਾੜਾ ਜਿਹਾ ਨਾ ਇਧਰੋਂ ਜ਼ੂਮ ਕਰਿਓ ਜੇ।
ਆਹ ਚਬਾਰਾ ਦੀ।
ਉੱਥੇ
ਆ ਜਿਹੜਾ ਸਾਹਮਣੇ ਆ ਕੀ ਕਮਾਦ ਹੈ?
ਇਹ ਕਮਾਦ ਕਮਾਦ ਦੇ ਉੱਤੋਂ ਦੀ ਵੇਖੋ ਚੁਬਾਰਾ ਦੀਂਦਾ
ਇਹ ਕਮਾਦ ਹੈ,
ਕਮਾਦ ਮੈਂ ਦੱਸਦਾ ਜੀ, ਕਮਾਦ
ਜੀ।
ਉਹ ਚੁਬਾਰਾ ਉੱਤੇ,
ਦੇ ਉੱਤੋਂ ਦੀ ਉਹ ਕੋਠਾ ਨਜ਼ਰ ਆ ਰਿਹਾ।
ਉਹ ਇਹਨਾਂ ਦਾ ਚੁਬਾਰਾ ਜੀ।
ਇਹ ਇਹਨਾਂ ਦਾ ਇਹ ਚੁਬਾਰਾ ਸੀਗਾ।
ਹਾਂ, ਇਹਨਾਂ ਚੁਬਾਰਾ ਹੈ।
ਹਾਂਜੀ ਹਾਂਜੀ, ਚੁਬਾਰਾ।
ਇਹ ਚੁਬਾਰਾ ਸੀ ਜਿਹੜਾ ਆਪਾਂ ਨੂੰ ਕੋਠਾ ਲੱਗ ਰਿਹਾ। ਹੁਣ ਤੁਸੀਂ ਵੇਖ ਲਓ, ਇਹ ਦਰਿਆ ਤੋਂ ਇਧਰਲੇ ਪਾਸੇ ਸੀ, ਇਧਰਲੇ ਪਾਸੇ, ਤੇ ਦਰਿਆ ਚੜ ਕੇ ਇਹਨਾਂ ਦੇ ਇੱਕ ਟਰੈਕਟਰ ਵਾਲਾ ਵੀ ਇਹਨਾਂ ਦਾ ਵੀਡੀਓ ਤੁਹਾਨੂੰ ਵਿੱਚ ਪਾ ਦਿਆਂਗੇ ਜਦੋਂ ਉਹ ਰੁੜੇ ਆ।
ਹਾਂ, ਉਰੇ ਉਰੇ ਸੀ ਆਹੋ।
ਹੁਣ ਮੈਂ ਇੱਕ ਗੱਲ ਪੁੱਛਣੀ ਹੈ ਸਿਰਫ, ਤੁਸੀਂ ਹਰੀਕੇ ਤੋਂ ਪਾਣੀ ਵਧਾਇਆ, ਕੀ ਕਿਸੇ ਨੇ ਇਹਨਾਂ ਨੂੰ ਦੱਸਿਆ ਕਿ ਕਿ ਪਾਣੀ ਵਧ ਰਿਹਾ ਹੈ ਤੇ ਆਪਦਾ ਭਾਈ ਸਾਰਾ ਕੁਝ ਕੱਢ ਲਓ ਇੱਥੋਂ?
ਨਹੀਂ
ਦੱਸਿਆ ਕਿਸੇ ਨੇ ਤੁਹਾਨੂੰ?
ਨਹੀਂ
ਨਹੀਂ ਸਾਨੂੰ ਨਹੀਂ
ਦੱਸਿਆ ਕਿਸੇ ਨੇ?
ਨਾ ਨਾ,
ਸਾਨੂੰ ਨਹੀਂ ਦੱਸਿਆ ਜੀ ਕਿਸੇ ਨੂੰ ਵੀ,
ਸਾਨੂੰ ਨਹੀਂ ਦੱਸਿਆ ਜੀ ਐਤਕੀ ਕਿਸੇ ਨੇ ਵੀ
ਕਿਸੇ ਨੇ ਕਿਹਾ ਵੀ ਤੁਸੀਂ ਬਾਹਰ ਨਿਕਲੋ।
ਕਿਸੇ ਨੂੰ ਨਹੀਂ ਅਲਰਟ ਕੀਤਾ ਇਹਨਾਂ ਨੇ, ਕਿਸੇ ਨੂੰ ਨਹੀਂ।
ਸਾਨੂੰ ਨਹੀਂ ਦੱਸਿਆ। ਅਸੀਂ ਤਾਂ ਉੱਥੇ ਪਿੱਛੇ ਇੱਕ ਨੋਜ ਬਣਾਈ, ਉਹਦੇ ਤਾਂ ਜੇਸੀਬੀ ਲਾ ਕੇ ਤੇ ਰਾਹ ਬੰਨ੍ਹਦੇ ਰਹੇ ਵੀ ਸਾਡੇ ਪਾਣੀ ਨਾ ਆਵੇ, ਚਲੋ ਇੱਧਰ ਨੂੰ ਨਾ ਆਵੇ। ਪਾਣੀ ਚੜ੍ਹਦਾ ਗਿਆ। ਇਹਨਾਂ ਨੇ ਇਹ ਨਹੀਂ ਦੱਸਿਆ ਵੀ ਪਾਣੀ ਵੱਧ ਜ਼ਿਆਦਾ ਹੀ, ਇੰਨਾ ਹੀ ਜ਼ਿਆਦਾ ਛੱਡ ਦੇਣਾ ਪਾਣੀ। ਮੁੜ ਕੇ ਰਾਤ ਨੂੰ ਇੱਕਦਮ ਹੀ ਛੱਡ ਦਿੱਤਾ।
ਹੁਣ ਇਹ ਹੋਇਆ ਕੀ, ਮੈਂ ਦੱਸਦਾ ਤੁਹਾਨੂੰ ਇਹ ਕੀ ਹੋਇਆ, ਕਿਉਂਕਿ ਇੱਥੇ ਤੁਹਾਡੇ ਆ ਕੇ ਜੁੜ ਜਾਂਦੇ ਦੋਨੇ ਦਰਿਆ।
ਹਾਂਜੀ,
ਜੁੜ ਜਾਂਦੇ।
ਜਦੋਂ ਪੌਂਗ ਇੱਕ ਡੈਮ ਹੈ ਭਾਜੀ, ਇੱਕ ਹੈਗਾ ਭਾਖੜਾ।
ਹਾਂ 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 ਹਾਂ
ਯਾਰ ਇੱਕ ਮਿੰਟ, ਇੱਕ ਮਿੰਟ, ਗੱਲ ਪੂਰੀ ਹੋ ਜਾਂਦੀ। ਇੱਕ ਪੌਂਗ ਤੇ ਭਾਖੜਾ ਹੈ, ਉਹ ਜਦੋਂ ਛੱਡਦੇ ਆ ਨਾ ਪਾਣੀ ਵਧਾ ਦਿੰਦੇ ਆ।
ਹਾਂ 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 ਹਾਂ
ਆ ਹਰੀਕੇ ਵਾਲਿਆਂ ਨੂੰ ਪਹਿਲਾਂ ਪਤਾ ਲੱਗਦਾ ਲੱਗਦਾ ਨਾ, ਤਾਂ ਕੀ ਉਹਨਾਂ ਦਾ ਫਰਜ਼ ਨਹੀਂ ਤੁਹਾਨੂੰ ਦੱਸਣ ਆ ਕੇ?
ਲੱਗਦਾ ਲੱਗਦਾ ਨਾ, ਹਾਂ ਲੱਗਦਾ। ਦੱਸਣ ਦਾ ਫਰਜ਼ ਤਾਂ, ਪਰ ਦੱਸਦੇ ਨਹੀਂ ਨਹੀਂ ਦੱਸ।
ਤੁਹਾਨੂੰ ਨਹੀਂ ਦੱਸਿਆ, ਤੁਹਾਡਾ ਇਹਨਾਂ ਦਾ ਜਿਹੜਾ ਮਾਲ ਡੰਗਰ ਗਿਆ, ਇਹਦਾ ਜ਼ਿੰਮੇਦਾਰ ਕੌਣ ਹੈ?
ਸਰਕਾਰ ਆ ਜੀ,
ਸਰਕਾਰ ਆ ਸਰਕਾਰ।
ਸਰਕਾਰ ਆ ਜ਼ਿੰਮੇਵਾਰ।
ਇਹ ਕੀ ਇਹ ਦੱਸਣਗੇ ਕਿ ਆ ਹਰੀਕੇ ਹੈੱਡ ਤੇ ਕੰਟਰੋਲ ਕਿਹਦਾ ਹੈ? ਕੀ ਇਹਨਾਂ ਦੇ ਨੁਕਸਾਨ ਦਾ ਉਹ ਜ਼ਿੰਮੇਦਾਰ ਨਹੀਂਗਾ?
ਸਰਕਾਰਾਂ ਦਾ ਕੰਟਰੋਲ ਆ ਜੀ, ਸਰਕਾਰਾਂ ਦੀ ਜ਼ਿੰਮੇਵਾਰੀ ਹੈ।
ਇੱਥੇ ਆਪਣੇ ਇੱਕ ਹੋਰ ਖੜੇ ਸੀ, ਉਹਨਾਂ ਦੇ ਆਂਦੇ ਸਾਲੇ ਦੀ ਜ਼ਮੀਨ ਸੀਗੀ ਇੱਧਰਲੇ ਪਾਸੇ ਸਾਹਮਣੇ ਹੀ ਉਹ।
ਉਹ ਬਜ਼ੁਰਗ ਕਿਹੜਾ ਬਜ਼ੁਰਗ ਸਾਈਕਲ ਤੇ
ਇਹਦੇ ਉੱਤੇ ਜੀ ਤਿੰਨ, ਮੇਰੇ ਤੋਂ ਤਿੰਨ ਡੇਰੇ ਉੱਤੇ ਸੀਗੇ, ਉਹ ਤਿੰਨੇ ਹੀ ਜਾਣੀ ਕਿ ਅੱਜ ਜਿਹੜਾ ਵੀ ਕੁਛ ਨਹੀਂ ਉਹਨਾਂ ਦਾ ਉੱਡ ਮੁੱਢ ਨਹੀਂ ਰਹਿ ਗਿਆ।
ਅੱਛਾ, ਹੁਣ ਮੈਨੂੰ ਇਹ ਦੱਸਿਓ ਜੇ ਕਿ ਤੁਹਾਡਾ ਪਿੰਡ ਜਿਹੜਾ ਦੀਨੇ ਕੇ ਵਾਲੇ ਦਾ ਰਕਬਾ ਸਾਰਾ,
ਨਹੀਂ, ਮੇਰਾ ਜਿਹੜਾ ਉਹ ਰਕਬਾ ਗੱਟੇ ਬਾਦਸ਼ਾਹ ਦਾ ਜੀ।
ਤੁਹਾਡਾ ਗੱਟੇ ਬਾਦਸ਼ਾਹ ਦਾ, ਇਹਨਾਂ ਦਾ ਦੀਨੇ ਕੇ ਦਾ?
ਹਾਂਜੀ, ਦੀਨੇ ਕਹਿੰਦੀ ਗੱਟੇ ਬਾਦਸ਼ਾਹ ਦੀ ਹੱਦ ਲੱਗ ਜਾਂਦੀ ਹੈ, ਇਹਨਾਂ ਦਾ ਦੀਨੇ ਕਹਿੰਦਾ, ਮੇਰਾ ਗੱਟੇ ਬਾਦਸ਼ਾਹ ਦਾ।
ਨਹੀਂ, ਦੀਨੇ ਕਾ ਇੱਧਰ ਹੈ ਤੇ
ਹਾਂਜੀ,
ਉਹ ਸਾਹਮਣੇ ਟਿਕਾਣਾ ਦਿਸਣ ਡਿਆ,
ਗੱਟੇ ਬਾਦਸ਼ਾਹ ਇੱਧਰ ਹੈ।
ਗੱਟੇ ਬਾਦਸ਼ਾਹ ਇੱਧਰ ਆ ਜੀ,
ਉਹ ਪਿੰਡ
ਉਹ ਵਿੱਚ ਸਾਹਮਣੇ
ਲੈਂਦੇ ਦਾ ਗੱਟੇ ਬਾਦਸ਼ਾਹ
ਆਹ ਪਿੰਡ ਦੀ ਦਾ ਦੀਨੇ ਕੇ ਸਾਹਮਣੇ ਆ ਦੀਨੇ
ਉਹ ਵਿਖਾਇਓ ਜੇ ਵੀ ਉਹ ਦੀਨੇ ਕੇ ਸਾਹਮਣੇ,
ਉਹ ਕੰਢੇ ਉਹ ਕੰਢੇ ਦੇ ਆਪ ਤੇ ਬੰਨ ਦੇ।
ਉਹ ਕੰਢੇ ਤੇ ਆ ਬੰਨ ਤੇ।
ਉਹ ਕੰਡੇ ਤੇ। ਹੁਣ ਇਹ ਦੱਸਿਓ ਜੇ ਕਿ ਦੀਨੇ ਕੇ ਤੇ ਗੱਟੇ ਬਾਦਸ਼ਾਹ ਦੇ ਆ ਦਰਿਆ ਦੇ ਵਿੱਚ ਕਿੰਨੇ ਕੁ ਕਿੱਲੇ ਆ ਗਏ ਹੋਣੇ ਆ?
ਹਾਂ ਹਾਂ
ਆਈਡੀਆ ਕਿੰਨਾ ਕੁ ਹੈ, ਮਤਲਬ ਅੰਦਾਜ਼ੇ ਨਾਲ ਕਿੰਨੇ ਕ ਆ ਗਏ ਹੋਣਗੇ ਜਿਹੜੇ ਜਮਾਂ ਹੀ ਆ ਤੁਹਾਡੇ ਵਾਂਗੂ ਗਏ ਜਮਾਂ?
ਇਹਦੇ ਵਿੱਚ ਤਾਂ ਬਹੁਤ ਕਿੱਲੇ ਆ ਗਏ
ਮਤਲਬ ਹਜ਼ਾਰਾਂ ਕਿੱਲੇ
ਕਿੰਨੇ ਅੰਦਾਜ਼ਾ ਕਿੰਨਾ ਹੈ?
ਜੀ। ਇਹਦੇ ਵਿੱਚ ਜੇ ਤਾਂ ਵੇਖੀਏ ਵੀ ਦੀਨੇ ਕਿਆਂ ਦੀ ਇਕੱਲੀ ਜ਼ਮੀਨ ਆ, ਦੀਨੇ ਕਿਆਂ ਦੀ ਚਾਰ ਪੰਜ ਸੌ ਕਿੱਲਾ ਇਕੱਲੇ ਦੀਨੇ ਕਿਆਂ ਦੀ ਹੈ ਜੀ।
ਤੇ ਗੱਟੇ ਬਾਜ ਤੁਹਾਡੇ ਵਾਲੀ ਕਿੰਨੀ ਕੁ ਹੈ?
ਗੱਟੇ ਬਾਦਸ਼ਾਹ ਦੀ ਜਿਹੜਾ ਰਕਬਾ ਕਾਫੀ ਹੈ ਜੀ।
ਕਿੰਨਾ ਅੰਦਾਜ਼ਾ ਲਾਓ, ਅੰਦਾਜ਼ਾ ਕਿੰਨਾ ਕੁ ਹੈ?
ਮੇਰਾ ਆਪਦਾ ਮੇਰਾ ਮੇਰਾ ਆਪਦਾ ਖੁਦ ਦਾ ਪੰਜਾਹ ਕਿੱਲੇ ਥਾਂ ਹੈ ਜੀ।
ਬਾਕੀ ਕਿੰਨੇ ਕੁ ਹੋਣਗੇ?
ਬਾਕੀ ਵੀ ਛੇ ਸੱਤ ਸੌ ਕਿੱਲਾ ਗੱਟੇ ਦਾ ਇਸ ਪਾਸੇ ਹੋਊਗਾ।
ਓਕੇ, ਹੁਣ ਮੈਨੂੰ ਇਹ ਦੱਸੋ, ਜਦੋਂ ਤੇਈ ਚ ਆਇਆ ਸੀ ਉਦੋਂ ਤੁਹਾਨੂੰ ਕੋਈ ਇਹਦਾ ਮੁਆਵਜ਼ਾ ਦਿੱਤਾ ਹੀ ਇਹਨਾਂ ਨੇ?
ਹਾਂਜੀ, ਨਹੀਂ ਜੀ, ਮੁਆਵਜ਼ਾ ਨਹੀਂ ਸਾਨੂੰ ਮਿਲਿਆ ਜੀ।
ਮਿਲਿਆ ਹੀ ਨਹੀਂ।
ਨਹੀਂ ਜੀ,
ਜਿਹੜਾ ਅਠਾਹਠ ਸੌ ਦੇ ਹਿਸਾਬ ਨਾਲ ਵੀ ਇਹਨਾਂ ਨੇ ਦਿੱਤਾ, ਉਹ ਚੋਂ ਦਿੱਤਾ ਹੀ ਨਹੀਂ।
ਉਹਦੇ ਵਿੱਚੋਂ ਥੋੜਾ ਬਾਲਾ ਕੁਛ ਮਿਲਿਆ, ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ, ਬਹੁਤਿਆਂ ਨੂੰ ਮਿਲਿਆ ਹੀ ਨਹੀਂਗਾ। ਰੁਲਦ ਖੁਲਦੀ ਹੋ ਗਿਆ
ਇਹ
ਕੋਈ ਸੌ
ਬਸ।
ਤੁਹਾਡੀ ਜ਼ਮੀਨ ਹੈ ਜਿਹੜੀ, ਇਹ ਪੱਕੀ ਹੈ ਕਿ
ਵਿੱਚੋਂ ਇੱਕ ਦੋ।
ਪੱਕੀ ਪੱਕੀ ਆ ਜੀ, ਸਾਡੀ ਮਾਲਕੀ ਆ।
ਕੱਚੀ ਹੈ? ਤੁਹਾਡੀ ਵੀ ਮਾਲਕੀ ਹੈ।
ਹਾਂ ਮਾਲਕ।
ਇਹ ਹਾਂ, ਸਾ- ਸਾਡੀ ਕੱਚੀ ਹੈ ਜੀ।
ਮਾਲਕੀ ਹੈ ਨਾ? ਤੁਹਾਡੀ ਕੱਚੀ ਹੈ। ਹੁਣ ਇਹ ਦੱਸਿਓ ਜੇ ਕੋਈ ਗੱਲ ਨਹੀਂ, ਸਹੀ ਆ, ਵੇਖ ਲਓ ਆ, ਇਹਨੂੰ ਕਹਿੰਦੇ ਸੱਚ ਬੋਲਣਾ।
ਕੱਚੀ। ਨਹੀਂ ਨਹੀਂ, ਹਾਂ, ਨਹੀਂ, ਕੱਚੀ ਸਾਡੀ।
ਹੁਣ ਇਹ ਗੱਲ ਹੈ ਕਿ ਜ਼ਮੀਨ ਕੱਚੀ ਤੇ ਪੱਕੀ ਮੈਂ ਤੁਹਾਨੂੰ ਦੱਸ ਦਿਆਂ ਕੀ ਹੁੰਦੀ ਹੈ। ਜ਼ਮੀਨ ਇਹਨਾਂ ਦੀ ਹੈ। ਇਹਨਾਂ ਨੇ ਸਰਕਾਰ ਨੇ ਕੀ ਕੀਤਾ ਪਿੱਛੇ ਜੇ, ਇਹ ਪਿਛਲੀ ਤੋਂ ਹੋਇਆ ਜਾਂ ਇਦੂੰ ਪਿਛਲੀ ਤੋਂ? ਇਹ ਕਾਂਗਰਸ ਨੇ ਹਟਾਈਆਂ ਮੈਨੂੰ ਲੱਗਦਾ ਇਹਨਾਂ ਦੀਆਂ ਗਰਦੌਰੀਆਂ ਹਟਾਤੀਆਂ, ਉਹਨੂੰ ਕਹਿ ਦਿੰਦੇ ਕੱਚੀ,
ਇਹ ਹਾਂਜੀ, ਪਿਛਲੀ ਤੇ
ਢਾਤੀਆਂ ਸੀ, ਢਾਤੀਆਂ।
ਤੇ ਜਿਨ੍ਹਾਂ ਦੀ ਗਰਦੌਰੀ ਹੁੰਦੀ ਹੈ ਉਹਨਾਂ ਨੂੰ ਕਹਿੰਦੇ ਆ ਪੱਕੀ। ਆ ਜਿਹੜਾ ਗਿਆਰਾਂ ਸੌ ਤੋਂ ਬਾਰਾਂ ਸੌ ਕਿੱਲਾ ਗਿਆ ਹੈ, ਇਹਦੇ ਵਿੱਚ ਘਰ ਸੀ, ਜਿਵੇਂ ਆ ਸਰਪੰਚ ਸਾਹਿਬ ਦਾ ਤਾਂ ਉਹ ਉਹ ਚਵਾਰਾ ਹੀ, ਮਤਲਬ ਪੂਰਾ ਡੇਰਾ ਸੀਗਾ।
ਘਰ ਘਰ ਬਹੁਤ ਸੀ ਜੀ ਇਹਦੇ।
ਇਹਨਾਂ ਦੇ ਟਰੈਕਟਰ ਵੀ ਰੁੜੇ ਆ।
ਰੁੜਦੀ ਜਾਂਦੀ, ਬਸ ਅੱਜ ਰਾਤ ਕੱਢ ਜੇ ਜਾਂ ਜਾਂ ਸਵੇਰੇ ਸਵੇਰ ਤੱਕ ਰੁੜ ਜਾਊਗਾ ਇਹ ਇਹ ਹਾਂ
ਨਹੀਂ ਨਹੀਂ, ਇਹ ਤਾਂ ਗਈ, ਇਹ ਤਾਂ ਗਈ, ਇਹ ਤਾਂ। ਹੁਣ ਮੈਨੂੰ ਇਹ ਦੱਸੋ ਲੈ ਵੀ, ਹੁਣ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦੱਸਦਾ। ਸਰਕਾਰ ਨੇ ਸੈਂਟਰ ਵਾਲਿਆਂ ਤੋਂ ਚੌਦਾਂ ਹਜ਼ਾਰ ਕਰੋੜ ਰੁਪਇਆ ਮੰਗਿਆ,
ਠੀਕ ਹੈ।
ਤੇ ਕਿੱਲੇ ਨਾਲ ਪਤਾ ਕਿੰਨਾ ਮੰਗ ਰਹੇ ਹੋ ਤੁਹਾਡੇ, ਜਿਹੜਾ ਤੁਹਾਨੂੰ ਦਿੰਦੇ ਵੀ ਨਹੀਂ ਗੇ?
ਹਾਂਜੀ,
ਤੇਰਾਂ ਤੋਂ ਚੌਦਾਂ ਹਜ਼ਾਰ। ਹੁਣ ਇਹ ਚ ਗੜਬੜ ਕੀ ਹੈ? ਜਦੋਂ ਇਹਨਾਂ ਨੇ ਲੈਂਡ ਪੂਲਿੰਗ ਕਰਨੀ ਹੁੰਦੀ ਹੈ, ਉਦੋਂ ਆਂਦੇ ਕਿ ਪੰਜਾਹ ਹਜ਼ਾਰ ਕਿੱਲੇ ਦਾ ਦੇਵਾਂਗੇ ਠੇਕਾ, ਮਤਲਬ ਇਹ ਮੰਨਦੇ ਆ ਕਿ ਇੰਨਾ ਹੈਗਾ।
ਹਾਂ ਹਾਂ, ਇਹ ਗੱਲ ਠੀਕ ਹੈ।
ਫੇਰ ਆਂਦੇ ਜੇ ਅਗਲਾ ਸਾਲ ਆ ਜਾਂਦਾ ਫੇਰ ਲੱਖ ਦੇਵਾਂਗੇ, ਤੇ ਜਿਵੇਂ ਜਿਵੇਂ ਵਾਧਾ ਜਾਊ ਇੱਕ ਲੱਖ ਤੀਹ ਹਜ਼ਾਰ ਤੱਕ ਜਾਵਾਂਗੇ।
ਹਾਂ, ਵਾਧਾ ਜੀ।
ਤੇ ਹੁਣ ਤੁਹਾਨੂੰ ਆਂਦੇ ਤੇਰਾਂ ਦੇਵਾਂਗੇ, ਤੇ ਪਿਛਲੀ ਵਾਰੀ ਅਠਾਹਠ ਦਿੱਤਾ, ਤੁਹਾਨੂੰ ਤਾਂ ਉਹ ਵੀ ਨਹੀਂ ਮਿਲਿਆ।
ਨਹੀਂ ਨਹੀਂ ਮਿਲਿਆ, ਨਹੀਂ ਮਿਲਿਆ ਜੀ ਸਾਨੂੰ।
ਉਹ ਵੀ ਨਹੀਂਗਾ ਮਿਲਿਆ ਜੀ ਕਈਆਂ ਨੂੰ।
ਕੋਝਾ ਮਜ਼ਾਕ ਹੈ ਜੀ, ਕੋਝਾ ਮਜ਼ਾਕ।
ਸਾਡਾ ਕੋਠਾ ਨਹੀਂ ਪਾਇਆ ਕੋਠਾ ਵੀ ਹੋਇਆ।
ਇਹਦਾ ਕੀ ਮਤਲਬ ਹੈ ਵੀ ਇਹ ਸਰਕਾਰ ਕਿਹੜੀ ਹੈ, ਇਹ ਕੀ ਹੋ ਰਿਹਾ ਹੈ? ਔਰ ਇੱਕ ਹੋਰ ਗੱਲ ਮਾਣ ਹੈ, ਇਹਨਾਂ ਦੀ ਇੱਕ ਮੇਅਰ ਵੀ ਮਿਲ ਗਈ ਸੀ ਮੈਨੂੰ ਲੁਧਿਆਣੇ ਕੋਲੇ। ਇੱਕ ਵੱਡਾ ਮਸਲਾ ਹੈ ਆ, ਜਿਹੜੀਆਂ ਸਾਰੀਆਂ ਜ਼ਮੀਨਾਂ ਨੇ, ਆ ਤਾਂ ਮੈਂ ਤੁਹਾਨੂੰ ਇਹਦੇ ਤੋਂ ਕਿਹਾ ਨਾ ਕਿ ਇੱਧਰਲੇ ਪਾਸੇ ਆ ਜਿਹੜਾ ਦਰਿਆ ਇਸ ਤੋਂ ਪਰਲੇ ਪਾਸੇ ਹੈ, ਉਹ ਵੀ ਦਰਿਆ ਨਹੀਂ, ਉਹ ਵੀ ਮਾਲਕੀਆਂ ਹੈ। ਉਧਰਲੇ ਪਾਸੇ ਵੀ ਮਾਲਕੀਆਂ ਤੇ ਇੱਧਰਲੇ ਪਾਸੇ ਵਾਲੇ ਤਾਂ ਵਿਚਾਰੇ ਖੇਤੀ ਕਰਦੇ ਤੇ ਰੁੜ ਜਾਂਦੀ ਹੈ। ਹੁਣ ਇਹ ਦੱਸਣਗੇ ਕਿ ਇਹਦਾ ਕੀ ਇੰਤਜ਼ਾਮ ਹੈ। ਜਿਹੜਾ ਬੀਬੀਐਮ ਇਥੋਂ ਆਪਣੀ ਬਰਬਾਦੀ ਬਾਈ ਜੀ ਪਤਾ ਕੌਣ ਕਰਦਾ? ਮੈਨੂੰ ਦੱਸੋ। ਅਸੀਂ ਆਏ ਆ ਫਰੀਦਕੋਟ ਵਾਲੇ ਪਾਸਿਓਂ, ਆਪਣੇ ਬਹੁਤ ਸਾਰੇ ਆ ਸਾਡੇ ਪਿੰਡ ਦੇ ਨੇ ਫਰੀਦਕੋਟ ਵੱਲੋਂ, ਅਸੀਂ ਇੱਧਰ ਵੀ ਅੰਮ੍ਰਿਤਸਰ ਵੱਲੋਂ ਵੀ ਉਰੇ ਆਏ ਸੀ।
ਮੈਂ ਫਰੀਦਕੋਟ ਤੋਂ ਆਇਆ। ਠੀਕ।
ਜਿੱਥੇ ਹੁਣ ਮੀਂਹ ਨਾਲ ਜੇ ਬਰਬਾਦੀ ਹੋਵੇ ਤਾਂ ਮੀਂਹ ਨਾਲ ਬਰਬਾਦੀ ਫਿਰ ਤਾਂ ਸਾਰੇ ਥਾਵਾਂ ਤੇ ਝੋਨਾ ਜਾਂਦਾ, ਬਰਬਾਦ ਹੁੰਦਾ।
ਹੂੰ ਹੂੰ ਸਾਰੇ ਤੇ ਹੀ ਹੋ। ਹਾਂਜੀ। ਹਾਂ, ਠੀਕ।
ਨਹੀਂ ਹੋਇਆ, ਉਧਰ ਪਾਣੀ ਇੰਨਾ ਇੰਨਾ ਜਾਂ ਇੰਨਾ ਇੰਨਾ, ਤੇ ਤੁਸੀਂ ਕਿਵੇਂ ਬਰਬਾਦ ਹੋ ਗਏ?
ਹੈਗਾ ਹੈਗਾ ਝੋਨੇ ਤੇ ਨੇ।
ਇਹ ਮੀਂਹ ਨੇ ਨਹੀਂ ਕੀਤੇ, ਇਹ ਤੁਹਾਨੂੰ ਕੀਤਾ ਬੀਬੀਐਮਬੀ ਨੇ, ਜਿਹੜਾ ਭਾਖੜਾ ਤੇ ਪੌਂਗ ਡੈਮ ਹੈ ਜਿੱਥੋਂ ਪਾਣੀ ਛੱਡਿਆ ਜਾਂਦਾ।
ਸਰਕਾਰ ਨੇ।
ਛੱਡਿਆ ਗਿਆ
ਹਾਂਜੀ।
ਇਹ ਪਾਣੀ ਆਪਣੇ ਮੀਂਹਾਂ ਦਾ ਨਹੀਂਗਾ ਜਿਹੜਾ ਤੁਹਾਡੀ ਬਰਬਾਦੀ ਦਾ ਕਾਰਨ ਬਣਿਆ ਨਾ, ਆ ਸਾਰਾ ਪਾਣੀ ਇਹ ਪਾਣੀ ਛੱਡਿਆ ਗਿਆ, ਇਹ ਉਤਲਾ ਪਾਣੀ ਹੈ।
ਤੇ ਛੱਡਿਆ ਗਿਆ ਜੀ ਪੁਤਲਾ।
ਹੁਣ ਮੰਨ ਲਓ ਪਹਾੜਾਂ ਦਾ ਪਾਣੀ ਹੈ, ਤਾਂ ਪਹਾੜਾਂ ਦਾ ਪਾਣੀ ਡੈਮ ਚ ਆਉਣਾ ਸੀ, ਬੰਨਾਂ ਤੇ ਡੈਮ ਚ, ਤੇ ਉੱਥੇ ਉਹਦਾ ਲੈਵਲ ਪਹਿਲਾਂ ਹੀ ਘਟਾ ਕੇ ਰੱਖਦੇ, ਪਹਿਲਾਂ ਹੀ ਛੱਡੀ ਜਾਂਦੇ ਤਾਂ ਇੱਥੇ ਲੋੜ ਹੀ ਨਹੀਂ ਪੈਣੀ ਸੀਗੀ, ਤੁਹਾਨੂੰ ਬਰਬਾਦ ਹੀ ਨਹੀਂ ਹੋਣਾ ਸੀ।
ਹਾਂ ਹਾਂ ਹਾਂ, ਪਹਿਲੇ ਹੀ ਛੱਡੀ ਜਾਂਦੇ ਥੋੜਾ ਥੋੜਾ। ਹਾਂ, ਤੇ ਫਿਰ ਠੀਕ, ਫਿਰ ਨਹੀਂ ਲੋ- ਨਹੀਂ ਹੋਣਾ ਸੀ।
ਨਾਲੇ ਤੁਹਾਡੇ ਜੇ ਪਾਣੀ ਛੱਡਿਆ ਹੁੰਦਾ ਤਾਂ ਤੁਹਾਨੂੰ ਇਹ ਦਰਿਆਈ ਪਾਣੀ ਮਿਲਣਾ ਸੀ ਲਾਉਣ ਨੂੰ।
ਹਾਂ।
ਪਹਿਲਾਂ ਸੁੱਕੇ ਨਾਲ ਮਾਰਿਆ ਤੇ ਹੁਣ ਪਾਣੀ ਨਾਲ ਮਾਰਿਆ ਤੇ ਕਰਨੀ ਬਰਬਾਦੀ ਆ ਬਸ, ਚੰਗਾ ਕੰਮ ਨਹੀਂ ਕਰਨਾ।
ਮਾਰਿਆ ਮਾਰਿਆ, ਪਹਿਲਾਂ ਸੁੱਕਦੀ ਫਿਰ ਹੁਣ ਹੁਣ ਡੁੱਬਤਾ ਉਸ ਤਰ੍ਹਾਂ ਰੋਡ।